ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵੀਨਾ ਗੋਇਲ ਮੈਮ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ Navigators Overseas Solutions Private Limited ਨੂੰ ਰਿਪਰੈਜ਼ੈਂਟ ਕਰਦੇ ਨੇ। uk ਵੱਲ ਇੱਕ ਵਾਰ ਫੇਰ ਵਿਦਿਆਰਥੀਆਂ ਦਾ ਰੁਝਾਨ ਹੈ। ਕੈਨੇਡਾ, ਆਸਟ੍ਰੇਲੀਆ ਦੇ ਨਾਲ ਨਾਲ ਵਿਦਿਆਰਥੀ ਹੁਣ uk ਦਾ ਰੁਖ ਕਰ ਰਹੇ ਨੇ। uk ਦੇ ਵਿੱਚ ਜਨਵਰੀ ਇਨਟੇਕ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ, ਖਾਸ ਤੌਰ ਤੇ without ielts ਦੀਆਂ ਆਪਸ਼ਨਸ, ਕਿਉਂਕਿ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ uk ਦੇ ਵਿੱਚ ਵੀ ਇਹ ਗੱਲ ਤੁਰਨੀ ਸ਼ੁਰੂ ਹੋਈ ਹੈ ਕਿ ਜਨਵਰੀ ਇਨਟੇਕ ਤੋਂ ਬਾਅਦ uk ਦੇ ਵਿੱਚ ਵੀ without ielts ਤੇ ਸਖਤੀ ਹੋ ਸਕਦੀ ਹੈ। ਸੋ ਜਨਵਰੀ ਇਨਟੇਕ ਤੋਂ ਪਹਿਲਾਂ ਪਹਿਲਾਂ without ielts ਦੇ ਵਿਦਿਆਰਥੀਆਂ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ ਜਨਵਰੀ ਇਨਟੇਕ ਲਈ, ਇਹ ਵੀ ਸਾਰੀਆਂ ਗੱਲਾਂ ਅ, ਵੀਨਾ ਮੈਮ ਨਾਲ ਕਰਾਂਗੇ। ਵੀਨਾ ਜੀ, ਬਹੁਤ ਬਹੁਤ ਸਵਾਗਤ ਹੈ ਮੈਮ।
ਨਮਸਕਾਰ, ਸਤਿ ਸ਼੍ਰੀ ਅਕਾਲ।
ਵੀਨਾ ਮੈਮ, uk ਅਚਾਨਕ ਤੇਜ਼ ਹੋਇਆ, ਇਹਦੇ ਪਿੱਛੇ ਕਾਰਨ ਕੀ ਹੈ? ਕਾਫੀ ਅ, ਵਿਦਿਆਰਥੀ ਨੇ ਜਿਹੜੇ uk ਵੱਲ ਰੁਝਾਨ ਦਿਖਾ ਰਹੇ ਨੇ। ਕੀ ਕੈਨੇਡਾ, ਆਸਟ੍ਰੇਲੀਆ, ਜਰਮਨੀ ਦੇ ਮੁਕਾਬਲੇ ਸਸਤੀ ਐਜੂਕੇਸ਼ਨ ਔਰ ਜੌਬਸ ਦੀਆਂ ਆਪਸ਼ਨਸ ਇਹ ਵੱਡਾ ਕਾਰਨ ਹੈ?
ਅ, ਡੱਲਾ ਸਾਹਿਬ, ਬੇਸਿਕਲੀ ਕੀ ਹੈ ਕਿ ਕੋਈ ਵੀ ਕੰਟਰੀ ਜਦ ਬੱਚਾ ਜਾਣਾ ਚਾਹੁੰਦਾ ਹੈ, ਉਹਦੇ ਵਾਸਤੇ ਉਹ ਬਹੁਤ ਕੁਝ ਦੇਖਦਾ ਹੈ। ਹੁਣ ਇੱਕ ਤਰਫ ਖਬਰਾਂ ਆ ਰਹੀਆਂ ਕਿ ਕੈਨੇਡਾ ਦੇ ਵਿੱਚ ਸਟੂਡੈਂਟ ਇੰਟਰਸਟਿਡ ਨਹੀਂ ਹੈ, ਉੱਥੇ ਅਨਇੰਪਲਾਇਮੈਂਟ ਹੈ, ਆਸਟ੍ਰੇਲੀਆ ਵੈਸੇ ਸਟ੍ਰਿਕਟ ਹੋਇਆ ਹੋਇਆ ਹੈ ਤੇ ਨਿਊਜ਼ੀਲੈਂਡ ਦਾ ਵੀ ਵੀਜ਼ਾ success rate degree ਵਾਸਤੇ ਜ਼ਿਆਦਾ ਹੈ, ਡਿਪਲੋਮੇ ਵਾਸਤੇ ਘੱਟ ਹੈ। ਫਿਰ ਉਹਨੂੰ ਕੋਈ ਆਪਸ਼ਨ ਨਹੀਂ ਦਿਖਾਈ ਦੇ ਰਹੀ। ਔਰ ਜਿਹੜਾ ਬੱਚਾ ਬਾਹਰ ਓਵਰਸੀਜ਼ ਐਕਸਪੋਜ਼ਰ ਲੈਣਾ ਚਾਹ ਰਿਹਾ ਹੈ, ਬਾਹਰ ਪੜ੍ਹਨਾ ਚਾਹ ਰਿਹਾ, ਤੇ ਉਹਦਾ ਇੱਕ ਸੁਪਨਾ ਰਹਿ ਜਾਂਦਾ ਹੈ ਅਦਰਵਾਈਜ਼। ਤੇ ਫਿਰ ਉਹ ਉਹੋ ਜਿਹੀ ਕੰਟਰੀ ਦੇਖਦਾ ਜਿੱਥੇ ਵੀਜ਼ਾ ਪੋਸੀਬਿਲਿਟੀ ਹੰਡਰਡ ਪਰਸੈਂਟ ਹੋਏ। ਜਿੱਥੇ ਹੁਣ ਜੇ uk ਦੀ ਆਪਾਂ ਗੱਲ ਕਰੀਏ, ਮਾਸਟਰ ਖਾਲੀ ਇੱਕ ਸਾਲ ਦੀ ਹੈ, ਦੋ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ। ਉਹਨੇ ਪੈਸਾ ਕਿੰਨਾ ਕੁ ਲਾਇਆ? ਇੱਕ ਸਾਲ ਦੀ ਫੀਸ। ਈਵਨ ਦਸ ਲੱਖ 'ਚ ਵੀ ਤੁਹਾਨੂੰ university ਮਿਲ ਜਾਂਦੀ, ਅੱਛੀ ਯੂਨੀਵਰਸਿਟੀਆਂ। ਔਰ ਤੁਸੀਂ ਦੋ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ, ਉਹਦੇ ਵਿੱਚ ਵੀ ਅੱਠ ਮਹੀਨੇ ਪੜ੍ਹਨਾ, ਅੱਠ ਮਹੀਨੇ ਦੇ ਵਿੱਚ ਵੀ ਵੀਹ ਆਵਰਸ ਪਰ ਵੀਕ ਉਹਨਾਂ ਨੂੰ ਕੰਮ ਅਲਾਉਡ ਹੈ। ਤੇ ਪੜ੍ਹਿਆ ਕਿੰਨਾ ਬੱਚਾ? ਛੇ ਕੁ ਮਹੀਨੇ। ਜਦ ਤੁਸੀਂ ਇਹ ਦੇਖੋ, ਵੀਹ ਆਵਰਸ ਦੇ ਵੀ ਆਵਰਸ ਕੈਲਕੂਲੇਟ ਕਰੋ ਤੇ ਕਾਫੀ ਸਾਰੇ ਆਵਰ ਇਹਦੇ ਵਰਕਿੰਗ ਆ ਜਾਣੇ, ਤੇ ਛੇ ਮਹੀਨੇ ਦੀ ਟੋਟਲ ਇਹਦੀ ਪੜ੍ਹਾਈ ਹੈ। ਜੇ ਛੇ ਮਹੀਨੇ ਪੜ੍ਹ ਕੇ ਉਹਨਾਂ ਨੂੰ ਦੋ ਸਾਲ ਦਾ ਇੱਕ ਪੋਸਟ ਸਟੱਡੀ ਵਰਕ ਪਰਮਿਟ ਮਿਲ ਗਿਆ, ਉਸ ਤੋਂ ਪਹਿਲੇ ਜਦ ਉਹ ਪੜ੍ਹ ਰਹੇ ਉਸ ਟਾਈਮ ਵੀ ਉਹਨਾਂ ਨੂੰ ਵਰਕ ਪਰਮਿਟ ਮਿਲ ਰਿਹਾ ਵੀਹ ਆਵਰਸ ਵਾਲਾ, ਤੇ ਇਹਦੇ ਕੋਲ ਕਾਫੀ ਸਾਰਾ ਐਕਸਪੋਜ਼ਰ ਮਿਲ ਰਿਹਾ ਹੈ। ਪੜ੍ਹਾਈ ਦੇ ਨਾਲ ਨਾਲ ਉਹ ਲੋਕਲ ਪਬਲਿਕ ਦੇ ਵਿੱਚ ਐਬਜ਼ੌਰਬ ਹੋ ਰਿਹਾ ਹੈ, uk ਦੇ ਨਾਲ uk ਦੀ ਇਕਨੋਮੀ ਨੂੰ, uk ਦੇ ਫਰੈਂਡ ਸਰਕਲ ਬਣਾ ਰਿਹਾ, ਰੈਫਰੈਂਸਿਸ ਬਣਾ ਰਿਹਾ, ਬਹੁਤ ਸੋਹਣੀ ਸੋਹਣੀ ਜਗ੍ਹਾ ਘੁੰਮ ਫਿਰ ਰਿਹਾ ਤੇ ਇੱਕ ਐਕਸਪੋਜ਼ਰ ਓਵਰਆਲ ਬੱਚੇ ਨੂੰ ਬਹੁਤ ਮਿਲ ਰਿਹਾ। ਹੁਣ ਆਪਾਂ ਹੋਰ ਗੱਲ ਕਰੀਏ ਕਿ ਇਹਨਾਂ ਦੇ ਜਿਹੜੇ ਫੰਡਸ ਹੈ, ਉਹ ਖਾਲੀ ਅਠਾਈ ਡੇਜ਼ ਓਲਡ, ਮਤਲਬ ਇੱਕ ਮੰਥ ਓਲਡ ਫੰਡਸ ਇਹਨੇ ਸ਼ੋ ਕਰਨੇ ਆ।
ਬਾਕੀ ਕੰਟਰੀਆਂ 'ਚ ਕੀ ਹੈ, ਜਾਂ ਤੇ ਬਲੌਕ ਅਕਾਊਂਟ ਖੁਲਾਓ ਜਾਂ ਜੀ ਆਈ ਸੀ ਕਰਾਓ, ਜਾਂ ਆਸਟ੍ਰੇਲੀਆ ਵਰਗੀ ਕੰਟਰੀ 'ਚ ਜਿਹੜੇ ਆ ਤਿੰਨ ਮਹੀਨੇ ਪੁਰਾਣੇ ਫੰਡ ਸ਼ੋਅ ਕਰੋ, ਉਹਨਾਂ ਦੇ ਵੀ ਉਹ ਸੋਰਸ ਮੰਗਦੇ। ਇੱਥੇ ਕੋਈ ਰੋਲਾ ਨਹੀਂ ਹੈ, ਤੁਸੀਂ ਆਪਣਾ ਜਿਹੜਾ ਹੈ ਫੰਡ ਸ਼ੋਅ ਕਰੋ ਅਠਾਈ ਡੇਜ਼ ਓਲਡ। ਜਦ ਤੁਸੀਂ ਨਾ ਲੰਡਨ 'ਚ ਜਾ ਰਹੇ ਹੋ, ਹਜ਼ਾਰ ਪਾਉਂਡ ਐਕਸਟਰਾ ਸ਼ੋਅ ਕਰਨੇ ਆ, ਆਊਟਸਾਈਡ ਲੰਡਨ ਜਾ ਰਹੇ ਹੋ ਤੇ ਹਜ਼ਾਰ ਪਾਉਂਡ ਘੱਟ ਸ਼ੋਅ ਕਰਨੇ, ਦਸ ਹਜ਼ਾਰ ਪਾਉਂਡ ਸ਼ੋਅ ਕਰਨੇ ਆ, ਉੱਧਰ ਤੁਸੀਂ ਗਿਆਰਾਂ ਹਜ਼ਾਰ ਪਾਉਂਡ ਸ਼ੋਅ ਕਰਨੇ ਆ। ਮਤਲਬ ਗਿਆਰਾਂ ਬਾਰਾਂ ਲੱਖ ਰੁਪਇਆ ਤੁਸੀਂ ਸ਼ੋਅ ਕਰਕੇ, ਔਰ ਜੇ ਸਾਲ ਦੀ ਫੀਸ ਦਿੰਦੇ ਹੋ, ਜੇ ਸਾਲ ਦੀ ਫੀਸ ਨਹੀਂ ਦਿੱਤੀ, ਛੇ ਮਹੀਨੇ ਦੀ ਦਿੱਤੀ ਹੈ ਤੇ ਛੇ ਮਹੀਨੇ ਦੀ ਹੋਰ ਫੀਸ ਤੁਸੀਂ ਸ਼ੋਅ ਕਰ ਦਿਓ ਤੇ ਸਤਾਰਾਂ ਅਠਾਰਾਂ ਲੱਖ ਰੁਪਇਆ ਸ਼ੋਅ ਕਰਕੇ ਇੱਕ ਮਹੀਨਾ ਪੁਰਾਣਾ ਤੁਹਾਡੇ ਵੀਜ਼ਾ ਤੁਹਾਡੇ ਹੱਥ 'ਚ ਆ ਜਾਂਦਾ ਹੈ। ਇੰਨਾ ਕੁ ਸੌਖਾ ਵੀਜ਼ਾ ਹੈ, ਨੈਚੁਰਲ ਹੈ। ਇਹਨਾਂ ਨੇ ਵੀਜ਼ਾ ਬਹੁਤ ਦਿੱਤਾ। ਬ੍ਰੈਗਜ਼ਿਟ ਦੇ ਬਾਅਦ ਇਹਨਾਂ ਨੂੰ ਪੈਸਾ ਚਾਹੀਦਾ ਸੀਗਾ, ਇਹਨਾਂ ਨੇ ਸਟੂਡੈਂਟ ਵੀਜ਼ੇ ਤੇ ਆਪਣੀ ਪੂਰਾ ਪ੍ਰਮੋਟ ਕੀਤਾ, student visa ਦਿੱਤਾ, ਦਬਾ ਕੇ ਦਿੱਤਾ। ਬਟ ਆਉਣ ਵਾਲੀ ਜਨਵਰੀ 'ਚ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ielts ਤੇ ਇਹ ਸਟ੍ਰਿਕਟ ਕਰਨਗੇ, ਜਿੱਦਾਂ ਆਪਾਂ ਦੇਖ ਰਹੇ ਹਾਂ ਕੈਨੇਡਾ ਨੇ ਸਟ੍ਰਿਕਟ ਕੀਤਾ, ਆਸਟ੍ਰੇਲੀਆ ਨੇ ਸਟ੍ਰਿਕਟ ਕੀਤਾ, ਨਿਊਜ਼ੀਲੈਂਡ ਨੇ ਸਟ੍ਰਿਕਟ ਕੀਤਾ, ਹਰ ਕੰਟਰੀ ਸਟ੍ਰਿਕਟ ਕਰ ਰਹੀ ਹੈ। ਇਹਨਾਂ ਦਾ ਵੀ ਇੱਕ ਟਾਰਗੇਟ ਹੁੰਦਾ, ਇੰਨੇ ਸਟੂਡੈਂਟ ਲੈ ਲਏ, ਉਹਦੇ ਬਾਅਦ ਇਹ ਸਟ੍ਰਿਕਟ ਕਰ ਦਿੰਦੇ ਆ। ਜਦ ਇਹ ਸਟ੍ਰਿਕਟ ਕਰਦੇ ਆ ਨਾ, ਫਿਰ ਸਟੂਡੈਂਟ ਆਣਗੇ, ਮੈਡਮ ਇੱਥੇ ਭੇਜ ਦਿਓ, ਫਿਰ ਉਹ ਪੋਸੀਬਿਲਿਟੀ ਨਹੀਂ ਬਣਦੀ। ਤਾਂ ਜਦ ਪੋਸੀਬਿਲਿਟੀ ਹੈ ਉਸ ਟਾਈਮ ਜ਼ਰੂਰ ਸਟੂਡੈਂਟਸ ਅਪਲਾਈ ਕਰਨ। ਔਰ ਸਟੂ ਜਦ ਤੁਸੀਂ ਵਰਲਡ ਕਲਾਸ ਐਜੂਕੇਸ਼ਨ ਚ ਕਹੋ, uk ਚ ਜਿਹੜੀ ਯੂਨੀਵਰਸਿਟੀਆਂ ਤੁਸੀਂ ਦੇਖੋ ਬੈਸਟ ਯੂਨੀਵਰਸਿਟੀਜ਼ ਹੈ, uk ਦੀ ਜਿਹੜੀ ਐਜੂਕੇਸ਼ਨ ਹੈ ਉਹ ਬੈਸਟ ਐਜੂਕੇਸ਼ਨ ਵਰਲਡ ਵਾਈਡ ਚ ਆਉਂਦੀ ਹੈ। ਬਾਕੀ ਆਪਣੀ ਪਾਕਟ ਤੇ ਡਿਪੈਂਡ ਕਰਦਾ ਆਪਾਂ ਕਿਹੜੀ ਕੈਟਾਗਰੀ ਦੀ university uk ਵਿੱਚ ਚੂਜ਼ ਕਰ ਰਹੇ ਹਾਂ।
ਬਿਲਕੁਲ ਠੀਕ ਹੈ। ਮੈਮ, ਤੁਸੀਂ ਕਿਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਨਾਲ ਡੀਲ ਕਰਦੇ ਹੋ?
ਡੱਲਾ ਸਾਹਿਬ, ਸਾਨੂੰ ਬਹੁਤ ਸਮਾਂ ਹੋ ਗਿਆ ਇਸ ਇੰਡਸਟਰੀ ਦੇ ਵਿੱਚ। ਬੱਚਾ ਜੇ ਆਈਵੀ ਲੀਗ ਦੀ university ਜਿੱਦਾਂ ਯੂ ਐਸ 'ਚ ਹੈ, ਐਦਾਂ ਇੱਥੇ ਰਸਲ ਗਰੁੱਪ ਦੀ ਇੰਡਸਟਰੀ, ਰਸਲ ਗਰੁੱਪ ਦੀ ਯੂਨੀਵਰਸਿਟੀਜ਼ ਹੁੰਦੀਆਂ ਜਿਹੜੀ ਬਹੁਤ ਬੜੀ ਬੜੀ, ਜਿੱਦਾਂ ਦਰਹਮ ਹੈ, ਕੈਂਬਰਿਜ ਹੈ, ਬਹੁਤ ਬੜੀ ਬੜੀ ਯੂਨੀਵਰਸਿਟੀਆਂ ਹੈ। ਉਹਦੇ ਵਿੱਚ ਹੁਣ ਜੇ ਬੱਚਾ ਉੱਥੇ ਨਹੀਂ ਅਫੋਰਡ ਕਰ ਸਕਦਾ, ਕਿਉਂਕਿ ਉਹਦੇ ਵਿੱਚ ਫਿਰ ਬੱਚੇ ਦੀ ਪਰਸੈਂਟੇਜ ਵੀ ਅੱਛੀ ਹੋਣੀ ਚਾਹੀਦੀ ਹੈ, ielts ਸਕੋਰ ਵੀ ਅੱਛਾ ਹੋਣਾ ਚਾਹੀਦਾ। ਮੰਨ ਲਓ ielts ਵੀ ਨਹੀਂ ਹੈ ਤੇ without ielts we, but ਉਹਨਾਂ ਦੀ ਇੰਗਲਿਸ਼ ਦੀ ਪਰਸੈਂਟੇਜ ਜਿੱਦਾਂ ਹਰ university ਦੀ ਹੁੰਦੀ ਹੈ ਕਿ ਤੁਹਾਡਾ C B S E, I C S E ਦਾ ਸੱਤਰ ਪਰਸੈਂਟ ਮਿਨੀਮਮ ਪਲੱਸ ਟੂ ਚ ਆਉਣਾ ਚਾਹੀਦਾ, ਫਿਰ ਇੰਗਲਿਸ਼ ਵੇਵਰ ਮਿਲਦਾ ਮੈਕਸਿਮਮ ਯੂਨੀਵਰਸਿਟੀਆਂ 'ਚ। ਹੁਣ ਜੇ ਸਟੂਡੈਂਟ ਦਾ ਸਮਝੋ ਇੰਨੀ ਫੀਸਾਂ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਟੌਪ ਨੌਚ ਯੂਨੀਵਰਸਿਟੀਜ਼ ਹੁੰਦੀਆਂ ਉਹਨਾਂ ਦੀ ਫੀਸ ਜਿਹੜੀ ਹੈ ਵੀਹ ਹਜ਼ਾਰ ਪਾਉਂਡ ਤੋਂ ਉੱਪਰ ਹੁੰਦੀ ਹੈ। ਉਹ ਇਲੀਟ ਕਲਾਸ ਫੈਮਿਲੀਜ਼ ਜਾਂ ਬਹੁਤ ਪੜ੍ਹਨ ਵਾਲੇ ਬੱਚੇ ਜਾਂ ਬਹੁਤ ਅੱਛੇ ਬੱਚੇ ਜਿਨ੍ਹਾਂ ਦਾ ਇੱਕ ਟਾਰਗੇਟ ਹੈ ਕਿ ਅੱਛੀ ਇੰਡਸਟਰੀਜ਼ ਦੇ ਵਿੱਚ ਜਾਂ ਤੇ ਜੌਬ ਕਰਨਾ ਜਾਂ ਆਪਣਾ ਬਿਜ਼ਨਸ ਕਰਨਾ, ਉਹ ਇਲੀਟ ਕਲਾਸ ਯੂਨੀਵਰਸਿਟੀਜ਼ ਹੀ ਲੈਣਗੇ। ਹੁਣ ਸੈਕਿੰਡ ਕੈਟਾਗਰੀ ਵਿੱਚ ਆ ਜਾਂਦਾ ਐਵਰੇਜ ਕਲਾਸ ਫੈਮਿਲੀ ਦੇ। ਐਵਰੇਜ ਕਲਾਸ ਫੈਮਿਲੀ ਦਾ ਜਿਹੜਾ ਬੱਚਾ ਉਹ ਕਹਿੰਦਾ ਮੈਨੂੰ ਥੋੜ੍ਹੀ ਜਿਹੀ ਇਕਨੋਮਿਕਲ university ਮਿਲ ਜਾਏ, ਪੰਦਰਾਂ ਤੋਂ ਅਠਾਰਾਂ ਹਜ਼ਾਰ ਪਾਉਂਡ ਦੀ ਯੂਨੀਵਰਸਿਟੀਆਂ ਮਿਲ ਜਾਂਦੀਆਂ। ਉਹਨਾਂ ਦੇ ਵਿੱਚ ਵੀ ਉਹ ਸਕਾਲਰਸ਼ਿਪ ਦੇ ਦਿੰਦੇ, ਉਹਨਾਂ ਦੇ ਪਲਾਨ ਹੁੰਦੇ, ਕਿਉਂਕਿ ਸਕਾਲਰਸ਼ਿਪ ਕਾਫੀ ਲੱਗਦੀਆਂ। ਔਰ uk ਦੇ ਵਿੱਚ ਜੇ ਬੱਚੇ ਨੂੰ ਪਤਾ ਹੋਏ, ਜਾਂ ਸਮਝੋ ਪੱਚੀ ਸੈਪਟੈਂਬਰ ਵਾਸਤੇ ਉਹਨੇ ਹੁਣ ਅਪਲਾਈ ਕਰਨਾ, ਜਿਹੜੀ ਅੱਛੀ ਯੂਨੀਵਰਸਿਟੀਆਂ, ਤੇ ਉਹਨਾਂ ਦਾ ਹੰਡਰਡ ਪਰਸੈਂਟ ਸਕਾਲਰਸ਼ਿਪ ਵੀ ਲੱਗਦਾ according to percentage, academic record, portfolio, ਉਹਨਾਂ ਦੇ ਬਹੁਤ ਅੱਛੀ ਸਕਾਲਰਸ਼ਿਪ ਲੱਗਦੀਆਂ। ਹੁਣ ਜਿਹੜਾ ਇੱਕ ਐਵਰੇਜ ਬੱਚਾ ਜਿਹਨੂੰ ਘੱਟ ਫੀਸ ਵਾਲੀ ਚਾਹੀਦੀ, ਉਹ ਐਡਵਾਂਸ 'ਚ ਅਪਲਾਈ ਕਰੇ ਜਾਂ ਬਿਲਕੁਲ ਹੁਣ ਜਾਣਾ ਕਾਹਲੀ ਹੈ ਬੱਚੇ ਨੂੰ, ਉਹ ਫਿਰ ਜਿਹੜਾ ਹੁਣ ਅਪਲਾਈ ਕਰਦਾ ਤਾਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਪਾਉਂਡ ਇਮੀਡੀਏਟ ਸਕਾਲਰਸ਼ਿਪ ਵੀ ਇਹਨਾਂ ਨੂੰ ਮਿਲਦੀ ਹੈ। ਬਟ ielts ਦੇ ਬਿਨਾਂ ਬੱਚੇ ਜਾ ਸਕਦੇ ਇਸ ਟਾਈਮ। ਬਾਅਦ ਦੇ ਵਿੱਚ ਸਾਡੋ ਜਨਵਰੀ ਦੇ ਬਾਅਦ ਸਾਨੂੰ ਨਹੀਂ ਪਤਾ, ਬਟ ਇਸ ਟਾਈਮ ਕੁਝ ਯੂਨੀਵਰਸਿਟੀਆਂ ਈਵਨ ਸਟੇਟ ਬੋਰਡ ਨੂੰ ਵੀ without ielts ਲੈ ਰਹੀਆਂ।
ਬਿਲਕੁਲ ਠੀਕ ਹੈ। ਸੋ without ielts ਵਾਲਿਆਂ ਲਈ ਇਹ ਮੌਕਾ ਹੈ, ਜਲਦ ਤੋਂ ਜਲਦ ਤੁਸੀਂ ਅਪਲਾਈ ਕਰ ਸਕਦੇ ਹੋ ਔਰ uk ਦਾ ਵੀਜ਼ਾ ਹਾਸਲ ਕਰ ਸਕਦੇ ਹੋ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਨਾ ਮੈਮ ਨੂੰ ਖੁਦ ਵੀ ਮਿਲੋ ਔਰ ਟੈਲੀਫੋਨ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ। Thank you so much, Veena ma'am.
Thank you.